ਕੁਝ ਦਿਨ ਪਹਿਲਾਂ ਤੁਹਾਨੂੰ ਮੈਂ ਸ਼ਾਇਦ ਇੱਕ ਗੱਲ ਕਹੀ ਸੀ। ਅੱਛਾ, ਇੱਕ ਚੀਜ਼ ਮੈਂ ਡਿਸਕਲੇਮਰ ਦੇ ਰੂਪ 'ਚ ਕਹਿ ਦੇਵਾਂ ਕਿ ਅੱਜ ਕੱਲ ਇਲੈਕਸ਼ਨ ਪ੍ਰੈਡਿਕਟ ਕਰਨ ਦਾ ਕੋਈ ਗਰਾਊਂਡ ਜ਼ੀਰੋ ਤੋਂ ਵੀ ਰਿਸਕ ਨਹੀਂ ਲੈ ਸਕਦਾ।
ਹੂੰ।
ਆ ਕਿੰਨੇ ਪੱਤਰਕਾਰ ਜਾਂਦੇ ਨੇ, ਕਿੰਨੇ ਵਿਦਵਾਨ ਕਿਸਮ ਦੇ ਲੋਕ ਗਰਾਊਂਡ ਜ਼ੀਰੋ ਤੇ ਫਿਰ ਰਹੇ ਆ।
ਜੀ।
ਕਿਸੇ ਨੂੰ ਪੁੱਛ ਲਓ, ਭਾਈ ਤੂੰ ਦੱਸ ਇੱਕ ਧਿਰ ਦਾ ਨਾਂ ਲੈ, ਕਿਆ ਇਲੈਕਸ਼ਨ ਜਿੱਤੂ?
ਹੂੰ।
ਉਹ ਕਹੂਗਾ ਯਾਰ ਪਤਾ ਹੀ ਨਹੀਂ ਲੱਗਦਾ ਇੱਥੇ, ਹਵਾ ਇਹਦੀ ਆ, ਹਨੇਰੀ ਆ ਉਹਦੀ ਆ, ਝੱਖੜ ਪਤਾ ਨਹੀਂ ਕਿਹਦਾ ਝੁੱਲ ਜਾਣਾ, ਲਾ ਕਰ ਲੋਗਾ ਘਿਓ ਨੂੰ ਪਾਣੀ ਹੈ ਵੀ ਸੱਚਾ ਤੂੰ ਵੀ ਆ, ਝੂਠਾ ਮੈਂ ਵੀ ਨਹੀਂ, ਆਹ ਹਾਲ ਬਣਿਆ ਪਿਆ।
ਜੀ। <laughs> ਜੀ। ਬਿਲਕੁਲ ਬਿਲਕੁਲ। ਹੂੰ।
ਹੁਣ ਕੀ ਨਤੀਜਾ ਕੱਢੋਗੇ? ਯਾਨੀ ਉਸ ਇਲੈਕਸ਼ਨ ਨੂੰ ਪ੍ਰੈਡਿਕਟ ਕਰਨਾ ਸੰਭਵ ਹੀ ਨਹੀਂ ਹੁੰਦਾ ਜਿਸ ਇਲੈਕਸ਼ਨ ਦੇ ਵਿੱਚ ਬਹੁਤ ਕੋਨੀ ਟੱਕਰ ਹੋਵੇ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਸਾਇਲੈਂਟ ਹੋਵੇ, ਜਿਹਦੇ ਵਿੱਚ ਪੇਂਡੂ ਸ਼ਹਿਰੀ ਵੱਖ-ਵੱਖ ਵੰਨਗੀ ਹੋਵੇ, ਵਿਭਿੰਨਤਾ ਹੋਵੇ, ਠੀਕ ਹੈ ਜੀ, ਵੱਖ-ਵੱਖ ਵਿਚਾਰਧਾਰਾ ਹੋਵੇ।
ਹੂੰ।
ਤਾਂ ਹਾਲ ਫਿਲਹਾਲ ਦੂਜੀ ਗੱਲ ਜਿਹੜੀ ਹੈ, ਮੈਂ ਜੋ ਕਿਹਾ ਸੀਗਾ ਕਿ ਕਾਂਗਰਸ, ਮੈਨੂੰ ਲੱਗਿਆ ਸੀਗਾ ਕਿ ਬੀਤੇ ਸਮੇਂ 'ਚ ਉਹਨੇ ਥੋੜਾ ਆਪਦਾ ਪੰਧ ਆ ਨਾ ਨਿਬੇੜਿਆ, ਪਰ ਤੁਹਾਨੂੰ ਪਤਾ ਹੀ ਆ ਨਾ ਕਿ ਕਈ ਵਾਰ ਗਲਤੀਆਂ ਜਿਹੜੀਆਂ ਹੁੰਦੀਆਂ ਨੇ ਭਾਰੀ ਪੈ ਜਾਂਦੀਆਂ।
ਜੀ ਜੀ।
ਰਾਜਾ ਵੜਿੰਗ ਦਾ ਜਿਹੜਾ ਵਿਵਾਦ ਹੋਇਆ ਬੂਟਾ ਸਿੰਘ ਦੇ ਮਾਮਲੇ ਦੇ ਵਿੱਚ, ਕਾਂਗਰਸ ਵਾਸਤੇ ਉਹ ਕੋਈ ਚੰਗਾ ਨਹੀਂ ਗੁਜ਼ਰਿਆ, ਉਹ ਮਾੜੇ ਸੁਪਨੇ ਵਰਗਾ ਹੀ ਸੀ।
ਹੂੰ। ਜੀ।
ਪਰ ਇਸ ਦਰਮਿਆਨ ਇੱਕ ਚੀਜ਼ ਇਹ ਹੋਈ ਕਿ ਜਿਵੇਂ ਹੀ ਕਾਂਗਰਸ ਦੀ ਥੋੜੀ ਜਿਹੀ ਚਾਲ ਮੱਠੀ ਪਈ, ਹੁੰਦਾ ਨਾ ਚਰੀ ਦੀ ਪੰਡ ਹੋਵੇ ਤੇ ਬੰਦਾ ਪਹਿਲਾਂ ਤੇ ਦਵਾ ਦਵ ਖੇਤ ਚੋਂ ਭੱਜਦਾ, ਮੈਂ ਪੰਡਾਂ ਢੋਈਆਂ ਨੇ ਸਿਰ ਤੇ ਚੰਨੀਆਂ ਕੋ, ਮੈਂ ਤੁਹਾਨੂੰ ਦੱਸਿਆ ਮੈਂ ਕੋਈ ਕੰਮ ਨਹੀਂ ਜੇ ਛੱਡਿਆ।
ਹੂੰ ਹੂੰ। ਜੀ।
ਤੇ ਉਹ ਚਰੀ ਦੀਆਂ ਪੰਡਾਂ ਨਾਲ ਸਾਡਾ ਖੇਤ ਹੁੰਦਾ ਸੀਗਾ ਬਈ ਲਾ ਲਓ ਕੋਈ ਦਸ ਬਾਰਾਂ ਕਿੱਲੇ ਹੋਣਾ, ਉਦੋਂ ਅਸੀਂ ਪਿੰਡ ਰਹਿੰਦੇ ਹੁੰਦੇ ਆ, ਤੇ ਅਸੀਂ ਪੂਲੇ ਭਰ ਕੇ ਲਿਆਉਂਦੇ ਹੁੰਦੇ, ਪੂਲੇ ਰੱਖ ਲੈਣੇ ਸਿਰ ਤੇ।
ਹੂੰ। ਹਾਂਜੀ ਹਾਂਜੀ।
ਤੇ ਭਾਈ ਅਸੀਂ ਨਾ ਉੱਥੋਂ ਫਿਰ ਭੱਜਣਾ ਦਾ ਵਾਦਾ ਵਾ, ਉਹ ਪਹਿਲਾਂ ਤਾਂ ਪਰ ਜਿਵੇਂ ਜਿਵੇਂ ਪਿੰਡ ਨਾ ਲੱਤਾਂ ਫੁੱਲਣ ਲੱਗ ਜਾਂਦੀਆਂ ਹੁੰਦੀਆਂ ਸੀ, ਚਰੀ ਐਂ ਐਂ ਕਰਦੀ ਹੈ ਸਿਰ ਤੇ।
ਜੀ।
ਤੇ ਉਹੀ ਹਾਲ ਹੁੰਦਾ ਕਿ ਕਈ ਵਾਰ ਭੱਜਦੇ ਹੋ ਤੁਸੀਂ ਯਕਦਮ ਤੇ ਫਿਰ ਲੱਤਾਂ ਫੁੱਲਦੀਆਂ।
ਹੂੰ।
ਕਾਂਗਰਸ ਦੀ ਚਾਲ ਜਿਵੇਂ ਢਿੱਲੀ ਪਈ, ਥੋੜੀ ਢਹਿਲੀ ਪਈ, ਅਕਾਲੀਆਂ ਨੇ ਰਫ਼ਤਾਰ ਫੜੀ, ਅਕਾਲੀ ਦਲ ਬਾਦਲ ਨੇ।
ਜੀ। ਹੂੰ।
ਕਿਸੇ ਵੀ ਕਾਂਗਰਸੀ ਜਾਂ ਕਿਸੇ ਵੀ ਤੁਸੀਂ ਇੱਕ ਨਿਰਪੱਖ ਨਜ਼ਰੀਏ ਤੋਂ ਪੁੱਛੋਗੇ ਉੱਥੇ ਜਾ ਕੇ, ਤਾਂ ਉਹ ਤੁਹਾਨੂੰ ਦੱਸਣਗੇ ਕਿ ਯਾਰ ਅਕਾਲੀ ਮਤਲਬ ਕਿ ਇਕੱਲਾ ਸੋਸ਼ਲ ਮੀਡੀਆ ਤੇ ਹੀ ਚਰਚਾ 'ਚ ਨਹੀਂ ਆਏ, ਇਸ ਵੇਲੇ ਥੋੜਾ ਫਰੇਮ 'ਚ ਵੀ ਆ ਰਹੇ, ਲੜਾਈ ਮਤਲਬ ਕਿ ਕਰਦੇ ਦਿਖ ਰਹੇ ਨੇ, ਯਾਨੀ ਉਹਨਾਂ ਨੇ ਰਫਤਾਰ ਫੜੀ।
ਹੂੰ। ਜੀ।
ਪਰ ਜਿਵੇਂ ਹੀ ਉਹਨਾਂ ਨੇ ਰਫਤਾਰ ਫੜੀ ਤਿਵੇਂ ਹੀ ਨਾਲ ਦੀ ਨਾਲ, ਤੇ ਮੈਂ ਤੁਹਾਨੂੰ ਇੱਕ ਪੇਸ਼ੀਨਗੋਈ ਹੋਰ ਕੀਤੀ ਸੀ ਕਿ Tarn Taran ਦਾ ਇਲੈਕਸ਼ਨ ਤੁਸੀਂ ਵੇਖਣਾ ਵੀ ਇਹਨੇ ਤੰਦੂਰ ਵਾਂਗੂ ਤਪ ਕੇ ਲਾਲ ਹੋ ਜਾਣਾ, ਕਿਸੇ ਦਾ ਹੱਥ ਸੜ ਜਾਏਗਾ, ਠੀਕ ਹੈ ਨਾ ਜੀ, ਕਿਸੇ ਦੇ ਛਾਲੇ ਹੋ ਜਾਣਗੇ, ਪਤਾ ਨਹੀਂ ਕੀ ਕੁਝ ਹੋਏਗਾ।
ਹੂੰ। ਜੀ ਜੀ। ਹੂੰ।
ਆ ਤੁਹਾਡੇ ਸਾਹਮਣੇ ਹੁਣ ਉਹ ਤੰਦੂਰ ਤਪਣਾ ਸਟਾਰਟ ਹੋ ਗਿਆ ਜੀ, ਬੰਦੇ ਉੱਥੋਂ ਚੱਕੇ ਜਾ ਰਹੇ ਆ, ਨੋ ਡਾਊਟ, ਠੀਕ ਹੈ ਜੀ, ਪਤਾ ਨਹੀਂ ਕਿਹਦੇ ਤੇ ਦੋਸ਼ ਸੱਚਾ ਹੈ, ਪਰ ਅਕਾਲੀ ਕਹਿੰਦੀ ਹੈ ਕਿ ਸਾਡੇ ਕਾਉਂਸਲਰ ਚ, ਹੁਣ ਤੁਹਾਨੂੰ ਪਤਾ ਉੱਥੇ ਆਜ਼ਾਦ ਗਰੁੱਪ ਹੈ ਕਾਉਂਸਲਰਾਂ ਦਾ Tarn Taran ਦੇ ਵਿੱਚ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸਾਹਿਬ ਬਹੁਤ ਜ਼ਿਆਦਾ।
ਜੀ ਜੀ। ਹੂੰ। ਜੀ।
ਇਹਨਾਂ ਦੀ ਜਿਹੜੀ ਉਹ ਉਮੀਦਵਾਰ ਬੀਬੀ ਆ, ਉਹਦੀ ਜਿਹੜੀ ਲੜਕੀ ਆ, ਉਹਦਾ ਨਾਮ ਆ ਬੀਬੀ ਕੰਚਨ, ਸ਼ਾਇਦ ਕੰਚਨਪ੍ਰੀਤ ਕੌਰ ਉਹਦੇ ਤੇ ਦੋ ਮੁਕੱਦਮੇ ਪੈ ਗਏ।
ਜੀ,
ਫਿਰ ਉਹ ਕਹਿੰਦੇ ਆ ਕਿ ਸਾਡੇ ਮਗਰ ਮਗਰ ਗੱਡੀਆਂ ਲੱਗੀਆਂ ਫਿਰਦੀਆਂ ਯਾਰ। ਇੱਕ ਦੋ ਮੌਕੇ ਤੇ ਤਾਂ ਉਹਨਾਂ ਨੇ ਫੜੀਆਂ ਨੇ ਗੱਡੀਆਂ।
ਹੂੰ ਮਾਹੌਲ ਜ਼ਿਆਦਾ ਹੀ ਭਖ ਗਿਆ ਉੱਥੇ ਤੇ।
ਰੇਕੀ ਕੀਤੀ ਮਾਹੌਲ ਸਰ ਉੱਥੇ ਗੈਂਗਸਟਰਾਂ ਤੋਂ ਲੈ ਕੇ, ਗੈਂਗਸਟਰਾਂ ਵਾਲਾ ਦੋਸ਼ ਤਾਂ ਪਹਿਲਾਂ ਹੀ ਲੱਗ ਗਿਆ, ਪਰਚਿਆਂ ਵਾਲਾ ਪਹਿਲਾਂ ਹੀ ਲੱਗ ਗਿਆ, ਸ਼ਿਕਾਇਤਾਂ ਵਾਲਾ ਪਹਿਲਾਂ ਹੀ ਕੰਮ ਹੋ ਗਿਆ।
ਜੀ ਜੀ ਹੂੰ
ਹੁਣ ਇਹ ਆ ਕਿ ਜਿਹੜੀਆਂ ਉੱਥੇ ਲਾਗ ਡਾਟਾਂ ਸੀਗੀਆਂ ਨਾ, ਉਹਨਾਂ ਦੇ ਡੋਲੇ ਫਰਕਣ ਲੱਗ ਪਏ ਨੇ, ਕਿਉਂਕਿ ਉਧਰੋਂ ਵੀ ਪੁਰਾਣਾ ਖਿਡਾਰੀ ਹਰਮੀਤ ਸੰਧੂ
ਹੂੰ ਜੀ,
ਤੇ ਅਕਾਲੀ ਹੈ, ਤੇ ਗੱਲ ਇਹ ਆ ਕਿ ਹੈ ਤੇ ਉਹ ਅਕਾਲੀਆਂ ਦੇ ਵਿਹੜੇ 'ਚ ਹੀ ਜੰਮਿਆ ਜਾਇਆ ਕਹਿ ਲੋ, ਵੱਡਾ ਹੋਇਆ ਨੇਤਾ ਹੈ ਨਾ।
ਹੂੰ ਜੀ ਜੀ ਜੀ। ਹੂੰ
ਹੁਣ ਉਹ ਵੀ ਆ, ਇਧਰੋਂ ਪੰਥਕ ਜਿਹੜੇ ਆ ਉਹ ਉਹ ਵੀ ਜ਼ਿਆਦਾ ਫਿਰ ਭਾਊ ਨੇ ਉੱਤੇ, ਮਝੈਲ ਨੇ, ਖੜਕੇ ਦੜਕੇ ਵਾਲੇ, ਤੇ ਜਿਨ੍ਹਾਂ ਦੇ ਕੋਲ ਤਾਕਤ ਹੁੰਦੀ ਹੈ ਸਭ ਉਹ ਤੇ ਹੋਈ ਖੜਕੇ ਦੜਕੇ ਵਾਲੇ।
ਹਾਂ, ਬਾਕੀ ਥੋੜਾ ਮਾਹੌਲ ਵੀ ਹੈ ਜੀ।
ਖੜਕਾ ਦੜਕਾ ਹੋ ਜੂ ਨੀ ਤੇਰੇ ਪਿੱਛੇ, ਖੜਕਾ ਦੜਕਾ ਹੋ ਜੂ। ਹੁਣ ਝਬਾਲ ਵਾਲੀ ਸਾਈਡ ਤੇ ਇਹ ਆ ਕਿ ਕਿਤੇ ਅਗਨ ਸ਼ਸਤਰਾਂ ਚੋਂ ਅੱਗ ਨਾ ਨਿਕਲੇ, ਇਹੋ ਜਿਹੀ ਸੂਰਤ ਹਾਲ ਬਣੀ ਪਈ ਆ ਉੱਥੇ, ਇਹੋ ਜਿਹੇ ਹਾਲ ਬਣ ਗਏ ਨੇ।
ਹੂੰ ਜੀ
ਸੋ ਇਸ ਕਰਕੇ ਬਈ ਬਹੁਤ ਮਾਹੌਲ ਜਿਹੜਾ ਨਾ ਉਹ ਟੈਂਸ ਜਿਸ ਨੂੰ ਆਪਾਂ ਕਹਿ ਦਿੰਦੇ ਆ, ਸਟ੍ਰੈਸ ਵਾਲਾ ਬਣ ਰਿਹਾ ਉੱਥੇ, ਤਣਾਅ ਵਾਲਾ ਬਣ ਰਿਹਾ।
ਜੀ, ਹੂੰ
ਹੁਣ ਅੱਜ ਤੁਸੀਂ ਵੇਖੋ ਸੁਖਬੀਰ ਬਾਦਲ ਉੱਥੇ ਪਹੁੰਚ ਗਏ, ਦਲਜੀਤ ਚੀਮਾ, ਮੈਂ ਤੇਜਿੰਦਰ ਸਿੰਘ ਮਿੱਡੂਖੇੜਾ ਨੂੰ ਦੇਖ ਰਿਹਾ ਸੀਗਾ, ਯਾਨੀ ਸੁਖਬੀਰ ਸਿੰਘ, ਹਾਂ ਬਿਲਕੁਲ ਸਾਰੀਆਂ ਪਾਰਟੀਆਂ ਦੇ ਕਾਡਰ ਪਹੁੰਚ ਗਏ ਨੇ ਜੀ ਉੱਥੇ।
ਅੱਛਾ, ਇਹ ਵੀ ਉੱਥੇ ਪਹੁੰਚੇ ਹੋਏ। ਹੂੰ ਜੀ ਜੀ।
ਜਦੋਂ ਤੁਸੀਂ ਇੱਕ ਦੇਖੋ, ਮੇਰੀ ਛੋਟੀ ਜੀ ਗੱਲ ਸੁਣੋ, ਤੁਹਾਡੇ ਮਲੋਟ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ ਜਿਹੜੀ ਨੱਥੂ ਰਾਮ ਵਾਲੀ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਵੇਗਾ, ਛੋਟੇ ਹੋਵੋਗੇ ਤੁਸੀਂ, ਤੇ ਉਦੋਂ ਉਦੋਂ ਸਾਰਾ ਇੱਥੇ ਹੀ ਹੋ ਗਿਆ ਸੀ ਨਾ, ਸਾਰਾ ਪੰਜਾਬ ਇੱਥੇ ਆ ਗਿਆ,
ਹੂੰ ਹੂੰ ਜੀ ਜੀ। ਕਿਉਂਕਿ ਸਭ ਤੋਂ ਮਹੱਤਵਪੂਰਨ ਹੁਣ ਜਗ੍ਹਾ ਹੀ ਉਹ Tarn Taran.
ਸਾਰਾ ਹੀ ਪੰਜਾਬ ਗਾਲਿਆ ਤੇਰੇ ਵੰਗਾਂ ਮੇਚ ਨਾ ਆਈਆਂ।
ਜੀ।
ਤਾਂ ਮਤਲਬ ਕਿ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾ ਫਿਰ ਸਾਰੀਆਂ ਪਾਰਟੀਆਂ ਦਾ ਕਾਡਰ ਇਕੱਠਾ ਹੋ ਜਾਂਦਾ ਉੱਥੇ।
ਹੂੰ ਜੀ।
ਹੁਣ ਜਦੋਂ ਜਿਹੜੀ ਜਿਹੜੀ ਪਾਰਟੀ ਦਾ ਕਾਡਰ ਇਕੱਠਾ ਹੋਏਗਾ, ਜਿਹਦੇ ਨਾਲ ਇੱਕ ਨਾਲ ਕੋਈ ਵਧੀਕੀ ਹੋਊ, ਉਹ ਵੀ ਮੈਦਾਨ ਚ ਆਊ, ਤੇ ਜਿਹਨੇ ਕੀਤੀ ਆ ਬਈ ਉਹ ਵੀ ਮੈਦਾਨ ਚ ਹੋਊ, ਆਮੋ ਸਾਹਮਣਾ ਹੋ ਗਿਆ।
ਹੂੰ ਜੀ। ਹੂੰ
ਤੇ ਜਿਨ੍ਹਾਂ ਦੀਆਂ ਪੁਰਾਣੀਆਂ ਲਾਗ ਡਾਟਾਂ ਨੇ ਜਾਂ ਜਿਹੜਾ ਮਤਲਬ ਕਿ ਮਾਹੌਲ ਪਹਿਲਾਂ ਹੀ ਥੋੜਾ ਤਲਖੀ ਵਾਲਾ ਹੁੰਦਾ, ਉਹ ਗਰਮ ਹੋ ਜੂ। ਤੇ ਜਿਹੜਾ ਮੰਨ ਲਓ ਹੁਣ ਪੁਰਾਣਾ ਕੋਈ ਲਾਗ ਡਾਟ ਵਾਲਾ ਹੈ, ਉਹ ਸੱਤਾਧਾਰੀ ਧਿਰ ਦੇ ਨਾਲ ਨੇੜੂ ਹੈ, ਉਹ ਕਹਿੰਦਾ ਮਾਰੋ ਛਿੱਤਰ ਇਹਦੇ, ਹੁਣ ਕੱਢੋ ਟਾਈਮ ਆ ਆਪਣਾ।
ਹੂੰ ਉਹ ਇਹ ਮੌਕਾ ਹੀ ਹੁੰਦਾ ਕਹਿ ਲਓ।
ਉਹਨੂੰ ਇਹ ਨਹੀਂ ਇਹ ਨਹੀਂ ਯਾਦ ਰਹਿੰਦਾ ਸੁਖਮ ਸਾਹਿਬ ਕੇ ਟਾਈਮ ਦੂਜੇ ਦਾ ਵੀ ਆ ਜਾਣਾ ਕਿਸੇ ਦਿਨ, ਆਉਣ ਵਾਲਾ ਟਾਈਮ ਤੇਰੇ ਬਾਈ ਦਾ।
ਜੀ ਜੀ ਜੀ। ਪਰ ਉਹ ਤਾਂ ਹੋਣਾ ਮੌਕੇ ਦਾ। ਜੀ।
ਤੋ ਇਸ ਕਰਕੇ ਮਾਹੌਲ ਜਿਹੜਾ ਉੱਥੇ ਤੱਤਾ ਬਣ ਗਿਆ। ਅਕਾਲੀ ਅੱਜ ਧਰਨਾ ਲਾ ਕੇ ਬੈਠੇ ਸੀ, ਅੱਜ ਮੁਜ਼ਾਹਰਾ ਕਰ ਰਹੇ ਸੀ।
ਹੂੰ
ਮੈਂ ਇੱਕ ਚੀਜ਼ ਤੁਹਾਨੂੰ ਹੁਣ ਇੱਥੇ ਨਾ ਇੱਕ ਇਹਦੇ ਤੇ ਮੈਂ ਤੁਹਾਨੂੰ ਤੁਹਾਡੀ ਰਾਏ ਬਣਾਉਣ ਵਾਸਤੇ ਆਜ਼ਾਦ ਛੱਡਦਾ, ਇਹ ਕੋਈ ਇਨਫੋਰਮੇਸ਼ਨ ਨਹੀਂ ਹੈ, ਕੁਝ ਨਹੀਂ ਹੈ, ਇਹ ਮੇਰਾ ਆਪਣਾ ਵਿਅਕਤੀਗਤ ਨਜ਼ਰੀਆ ਹੈ।
ਜੀ।
ਕਈ ਵਾਰ ਤੁਹਾਨੂੰ ਕਿਸੇ ਦੀ ਗੱਲ ਸੁਣ ਕੇ ਉਹ ਉਹਦੇ ਤੇ ਗੌਰ ਕਰਨਾ ਪੈਂਦਾ ਤੇ ਫਿਰ ਤੁਸੀਂ ਸਮਝਦੇ ਹੋ ਕਿ ਯਾਰ ਹਾਂ, ਇੱਦਾਂ ਹੋ ਸਕਦਾ। ਅਸਲ ਦੇ ਵਿੱਚ ਜੇ ਤੁਸੀਂ ਦੇਖੋਗੇ, ਉੱਥੇ ਕਾਂਗਰਸ ਵੀ ਹੈ, ਭਾਜਪਾ ਵੀ ਹੈ, ਪੰਥਕ ਵੀ ਹੈ।
ਹੂੰ। ਜੀ।
ਜੇ ਤੁਸੀਂ ਵੇਖੋਗੇ ਹਲਚਲ ਕਿਹਦੇ ਦਰਮਿਆਨ ਹੈ ਜ਼ਿਆਦਾ? ਹਰਮੀਤ ਸੰਧੂ ਵਰਸਸ ਅਕਾਲੀ ਦਲ ਬਾਦਲ।
ਹੂੰ।
ਦੇਖ ਰਹੇ ਹੋ, ਇਹ ਫੈਕਟ ਹੈ, ਤੁਸੀਂ ਇੱਥੇ ਸਹਿਮਤ ਹੋਵੋਗੇ।
ਬਿਲਕੁਲ। ਹੂੰ, ਕਾਂਗਰਸ ਵਿੱਚ ਆ ਗਈ ਸੀ ਪਰ ਥੋੜਾ ਜਿਹਾ ਇੱਕ ਸਟੈਪ ਪਿੱਛੇ ਹੋ ਗਿਆ।
ਕਾਂਗਰਸ ਦੇਖੋ, ਕਾਂਗਰਸ ਦੇ ਨਾਲ ਭੇੜ ਤਾਂ ਹੈ, ਪਰ ਜੋ ਕਰੜੇ ਸ਼ਬਦ, ਜੋ ਸ਼ਿਕਾਇਤਾਂ, ਜੋ ਮਤਲਬ ਕਿ ਪਰਚਿਓ ਪਰਚੀ, ਜੋ ਚੁੱਕਾ ਚੁਕਾਈ, ਜੋ ਧਰਨਾ ਮੁਜ਼ਾਹਰਾ, ਉਹ ਦੋਨਾਂ ਦੇ ਦਰਮਿਆਨ ਹੈ।
ਜੀ। ਹੂੰ। ਹੂੰ। ਜੀ।
ਦੋ ਕਿਹੜੇ? ਝਾੜੂ ਵਰਸਸ ਤੱਕੜੀ।
ਹੂੰ।
ਕਿਹਨੂੰ ਕਿਹਾ ਜਾ ਰਿਹਾ ਕਿ ਤੱਕੜੀ ਚਿੱਟਾ ਤੋਲਦੀ, ਚੋਣ ਨਿਸ਼ਾਨ ਨੂੰ ਟਾਰਗੇਟ ਕੀਤਾ ਜਾ ਰਿਹਾ। ਬਈ ਹਰਸਿਮਰਤ ਕੌਰ ਬਾਦਲ ਕਹਿੰਦੇ ਕਿ ਬਈ ਸਾਡੇ ਰਾਜ ਦੇ ਵਿੱਚ ਪਤਾ ਹੀ ਨਹੀਂ ਸੀ ਚਿੱਟਾ ਕਿਹਨੂੰ ਕਹਿੰਦੇ ਆ। ਇਹ ਭੈਣ ਜੀ ਸਭ ਤੋਂ ਵੱਡਾ ਮਜ਼ਾਕ ਹੈ। ਉਹ ਕਹਿੰਦੇ ਕਹਿੰਦੇ ਕਿ ਨਹੀਂ ਨਹੀਂ ਉਦੋਂ ਚਿੱਟਾ ਨਹੀਂ ਸੀ ਕਹਿੰਦੇ ਹੁੰਦੇ, ਉਦੋਂ ਮਜੀਠੀਆ ਕਹਿੰਦੇ ਹੁੰਦੇ ਸੀ। ਇਹ ਕੀ ਚੱਲ ਰਿਹਾ ਸਰ?
ਹੂੰ। ਜੀ, ਆਹ ਡਾਇਰੈਕਟ ਆਹਮੋ ਸਾਹਮਣੇ ਫਿਰ ਹੋਈ ਹੋਈ।
ਡਾਇਰੈਕਟ ਔਨ ਰਿਕਾਰਡ ਹੈ ਨਾ। ਇਹ ਕੀ ਆ?
ਹੂੰ।
ਹੁਣ ਹੁਣ ਮੇਰੇ ਮੇਰੇ ਆਬਜ਼ਰਵੇਸ਼ਨ ਦੇ ਮੁਤਾਬਕ ਸੁਣੋ, ਜੇਕਰ ਭਗਵੰਤ ਮਾਨ ਕਿਸੇ ਚੀਜ਼ ਦਾ ਸੰਭਾਵੀ ਤੌਖਲਾ ਰੱਖਦੇ ਆ, ਉਹ ਇਹ ਆ ਕਿ ਅਕਾਲੀ।
ਹੂੰ। ਹੂੰ।
ਸਰ ਇੱਕ ਚੀਜ਼ ਯਾਦ ਰੱਖਿਓ, ਜੇ ਸੱਤਾ 'ਚ ਕਾਂਗਰਸ ਆ ਜਾਂਦੀ ਹੈ ਤਦ ਵੀ ਸ਼ਾਇਦ ਗੱਡੀ ਦਾ ਪਹੀਆ ਘੁੰਮਦਾ ਰਹੂ, ਭਾਜਪਾ ਆ ਜਾਂਦੀ ਹੈ ਤਦ ਵੀ ਪਹੀਆ ਚੱਲਦਾ ਚੱਲਦਾ ਰਹੂ।
ਹੂੰ।
ਜੇ ਅਕਾਲੀ ਆ ਗਏ ਕਿੱਕਲੀ ਪੈ ਜਾਣੀ ਆ,
ਹੂੰ।
ਜੇ ਅਕਾਲੀ ਆ ਗਏ ਕਿੱਕਲੀ ਪੈ ਜਾਣੀ ਆ।
ਪੈ ਜਾਣੀ ਹੈ, ਪੈ ਜਾਣੀ ਹੈ।
ਇਸ ਗੱਲ ਦਾ ਤੌਖਲਾ ਹੈ ਸਾਹਿਬ।
ਹੂੰ।
ਤੌਖਲਾ ਇਸ ਕਰਕੇ ਆ ਕਿ ਮੰਨ ਲਓ ਜੇ ਕਾਂਗਰਸ ਦੀ ਜਗ੍ਹਾ ਤੇ ਅਕਾਲੀ ਆ ਜਾਣ ਉਸ ਪੋਜੀਸ਼ਨ 'ਚ, ਤਾਂ ਗੇਮ ਚੇਂਜਰ ਹੀ ਆ ਉਹਨਾਂ ਵਾਸਤੇ, ਬੂਸਟ ਮਿਲ ਜਾਏਗਾ ਉਹਨਾਂ ਨੂੰ,
ਹੂੰ। ਜੀ।
ਰਿਵਾਈਵਲ ਦੀ ਉਡਾਨ ਭਰੀ ਜਾ ਸਕਦੀ ਹੈ ਸਾਹਿਬ।
ਹੂੰ।
ਇਸੇ ਕਰਕੇ ਤੇ ਜੇ ਤੁਸੀਂ ਦੇਖੋਗੇ ਤਾਂ ਪੰਥਕ ਉਮੀਦਵਾਰ ਨੂੰ ਜਿਤਾਉਣ ਵਾਸਤੇ ਜੋ ਗਿਆਨੀ ਹਰਪ੍ਰੀਤ ਸਿੰਘ ਜਾਂ ਉਹਨਾਂ ਦੇ ਸਾਥੀ ਹੈ, ਉਹ ਵੀ ਪੂਰਾ ਜ਼ੋਰ ਲਾ ਰਹੇ। ਉਹਨਾਂ ਨੂੰ ਪਤਾ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਹੋਰੀ ਇਹ ਧੜਾ ਅੱਗੇ ਆ ਗਿਆ, ਸਾਡੇ ਤੋਂ ਅੱਗੇ ਨਿਕਲ ਗਿਆ ਸਾਡੇ ਉਮੀਦਵਾਰ ਤੋਂ, ਤਾਂ ਇਹ ਰਿਵਾਈਵਲ ਫੇਜ਼ ਸ਼ੁਰੂ ਹੋ ਸਕਦਾ ਹੈ।
ਜੀ। ਹੂੰ।
ਤਾਂ ਫਿਰ ਉਦਾਂ ਹੁੰਦਾ, ਤੁਸੀਂ ਸਕਾਟ ਟਰੈਕਟਰ ਵੇਖੇ ਪੁਰਾਣੇ?
ਬਿਲਕੁਲ ਦੇਖੇ।
ਉਹਨਾਂ ਨੂੰ ਚਿੱਟੇ ਸਕਾਟ ਕਹਿੰਦੇ ਹੁੰਦੇ ਸੀ।
ਹੂੰ, ਬੜੇ ਸਲੋ ਸਲੋ ਵਾਲੇ ਜੇ, ਹੌਲੀ ਹੌਲੀ।
ਹਾਂ, ਕਰ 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 ਕਰ, ਹਨਾ, ਤਿੰਨ ਸੌ ਪੱਚੀ ਜੀ, ਤਿੰਨ ਸੌ ਤੀਹ, ਤਿੰਨ ਸੌ ਪੈਂਤੀ।
ਹਾਂਜੀ। ਜੀ।
ਉਦੋਂ ਨਾ ਸੈਲਫ ਸੁਲਫ ਛੇ ਕੁ ਮਹੀਨੇ ਚੱਲਦੇ ਹੁੰਦੇ ਸੀ, ਉਦੋਂ ਬਾਅਦ ਪਤਾ ਨਹੀਂ ਕਿ ਲੋਕ ਬੈਟਰੀਆਂ ਬੂਟਰੀਆਂ ਨਹੀਂ ਸੀ ਪਾਉਣ।
ਪੁਲੀ।
ਪੁਲੀ ਵੀ ਛੱਡੋ, ਉਹ ਕਈ ਉਹ ਕੀ ਹੁੰਦਾ ਸੀਗਾ ਕਿ ਉੱਚੀ ਥਾਂ ਤੇ ਖਿਲਾਰ ਦਿੰਦੇ ਸੀ, ਵੇਖਿਆ ਨਾ?
ਵੇਖਿਆ, ਉਹ ਵੀ ਵੇਖਿਆ ਮੈਂ। ਹਾਂਜੀ।
ਉਹ ਇੱਕ ਕਾਠੀ ਤੇ ਬਹਿ ਜਾਂਦਾ ਸੀ ਚੜ੍ਹ ਕੇ, ਇੱਕ ਹੌਲੀ ਜੇ ਧੱਕਾ ਮਾਰ ਦਿੰਦਾ ਸੀ, ਉਹ ਰੇੜੇ ਪੈ ਕੇ ਨਾ ਟਰੈਕਟਰ ਤੋਂ ਥੱਲੇ ਜੇ ਜਾ ਕੇ ਉਹ ਇੱਕਦਮ ਕਲੱਚ ਛੱਡ ਦੇ ਤਾਂ ਕਰ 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 ਕਰਕੇ ਸਟਾਰਟ ਹੋ ਜਾਂਦਾ।
ਜੀ। ਹਾਂ, ਬਸ ਜੀ।
ਇਹ ਇਹਨਾਂ ਨੂੰ ਇਹ ਪਤਾ ਕਿ ਇਹ ਇਹ ਰੇੜੇ ਪੈ ਕੇ ਨਾ ਇਹ ਜੇ ਸਟਾਰਟ ਹੋ ਗਏ ਸਕਾਟ ਵਾਂਗੂ, ਤੇ ਫਿਰ ਇਹਨਾਂ ਨੇ ਵਗੀ ਆਉਣਾ।
ਹਾਂ।
ਸੋ ਇਸ ਕਰਕੇ ਉੱਥੇ ਜਦੋਜਹਿਦ ਜ਼ਿਆਦਾ ਜੇ ਤੁਸੀਂ ਵੇਖੋਗੇ ਤਾਂ ਸਭ ਇਹ ਇਹਨਾਂ ਚੀਜ਼ਾਂ ਨੂੰ ਲੈ ਕੇ ਹੈਗੀ ਆ।
ਜੀ ਜੀ ਜੀ।
ਜੀ ਜੀ ਖੈਰ, ਬਹੁਤ ਸਾਰੇ ਦੋਸਤ ਜੁੜੇ ਨੇ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸਵਾਗਤ ਜੀ। ਕੁਝ ਕਮੈਂਟ ਮੈਂ ਸ਼ਾਮਿਲ ਕਰਦਾ ਜੀ ਜਲਦੀ ਜਲਦੀ ਦੇ ਵਿੱਚ। ਦਮਨਜੀਤ ਜੀ ਕਹਿੰਦੇ ਨੇ ਕਿ ਸਾਨੂੰ ਇੱਦਾਂ ਦਾ ਲੀਡਰ ਚਾਹੀਦਾ ਜਿਹੜਾ ਵੀਹ ਪੱਚੀ ਸਾਲ ਦੀ ਰਣਨੀਤੀ ਘੱਟੋ ਘੱਟ ਰੱਖਦਾ ਹੋਵੇ। ਤੇ ਪੀ ਬੀ ਇਕੱਤੀ ਜੀ ਕਹਿ ਰਹੇ ਨੇ ਕਿ ਅਸਲ ਦੇ ਵਿੱਚ ਅਕਾਲੀ ਦਲ ਤੋਂ ਕਹਿੰਦੇ ਇਹ ਥੋੜ੍ਹਾ ਜਿਹਾ ਡਰ ਰਹੇ ਨੇ, ਤਾਂ ਕਰਕੇ ਨਿਸ਼ਾਨਾ ਬਣਾ ਰਹੇ ਨੇ। ਦਮਨਜੀਤ ਜੀ ਦਾ ਇੱਕ ਕਮੈਂਟ ਹੋਰ ਹੈ ਕਿ ਸਾਨੂੰ ਅਗਲੀ ਪੀੜ੍ਹੀ ਨੂੰ
ਹਾਂ, ਮੇਰੀ ਵੀ ਕਿਤੇ ਨਾ ਕਿਤੇ ਦੇਖੋ ਜ਼ਿਆਦਤੀ, ਇਹ ਕੋਈ ਮਤਲਬ ਕੋਈ ਸਟੱਡੀ ਨਹੀਂ ਹੈ, ਕੋਈ ਕੋਈ ਤੱਥ ਨਹੀਂ ਹੈ, ਮੇਰੀ ਵੀ ਵਿਅਕਤੀਗਤ ਰਾਏ ਇਹਨਾਂ ਦੇ ਨਾਲ ਥੋੜੀ ਜੀ ਕਹਿ ਲਓ ਕਿ ਥੋੜੀ ਨਹੀਂ ਬਹੁਤੀ ਉਹ ਸਹਿਮਤੀ ਵਾਲੀ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਨਾ ਮਾਮਲਾ ਥੋੜਾ ਹੋ ਜਾਂਦਾ ਹੈ ਇਦਾਂ ਦਾ।
ਹੂੰ ਜੀ ਜੀ ਜੀ।